ਵੱਡੀ ਖਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਭਾਈ ਅੰਮ੍ਰਿਤਪਾਲ ਨੂੰ ਖੂਨ ਦੀਆਂ ਉਲਟੀਆਂ ਲੱਗੀਆਂ ਨੇ ਤੇ ਕਿਸੇ ਵੀ ਸਮੇਂ ਮੌਤ ਹੋ ਸਕਦੀ ਹੈ। ਤੇ ਦੱਸਦੀ ਹੈ ਕਿ ਜਿਸ ਦੇ ਦੌਰਾਨ ਹੁਣ ਸਿੱਖ ਜਥੇਬੰਦੀਆਂ ਚਿੰਤਤ ਨੇ ਤੇ ਭੁੱਖ ਹੜਤਾਲ ਦੌਰਾਨ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀਆਂ ਸਾਥੀਆਂ ਦੀ ਸਿਹਤ ਕਾਫੀ ਵਿਗੜ ਚੁੱਕੀ ਹੈ, ਕਾਫੀ ਨਾਜ਼ੁਕ ਹੋ ਚੁੱਕੀ ਹੈ ਤੇ ਜਿਸ ਨੂੰ ਲੈ ਕੇ ਇਹ ਲਗਾਤਾਰ ਇਸ ਗੱਲ ਨੂੰ ਲੈ ਕੇ ਸਿੱਖ ਜਥੇਬੰਦੀਆਂ ਚਿੰਤਤ ਦੇ ਵਿੱਚ ਨੇ। ਤੇ ਦੱਸਦੀ ਕਿ ਰਾਜਦੇਵ ਸਿੰਘ ਖਾਲਸਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਅਸਾਮ ਦੇ ਵਿੱਚ ਅੱਜ ਭਾਈ ਅੰਮ੍ਰਿਤਪਾਲ ਅਤੇ ਉਹਨਾਂ ਦੇ ਸਾਥੀਆਂ ਦੇ ਨਾਲ ਮੁਲਾਕਾਤ ਹੋਈ ਤੇ ਜਿਸ ਦੇ ਦੌਰਾਨ ਉਹਨਾਂ ਦੀ ਜਿਹੜੀ ਸਿਹਤ ਆ ਕਾਫੀ ਵਿਗੜੀ ਹੋਈ ਹੈ ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਚਰਚਾ ਛਿੜੀ ਹੋਈ ਹੈ ਤੇ ਭੁੱਖ ਹੜਤਾਲ ਦੇ ਦੌਰਾਨ ਉਹਨਾਂ ਨੂੰ ਖੂਨ ਦੀਆਂ ਉਲਟੀਆਂ ਲੱਗੀਆਂ ਨੇ ਤੇ ਉਹਨਾਂ ਨੇ ਕਿਹਾ ਕਿ ਕਿਸੇ ਵੀ ਸਮੇਂ ਭਾਈ ਅੰਮ੍ਰਿਤਪਾਲ ਸਿੰਘ ਦੀ ਮੌਤ ਹੋ ਸਕਦੀ ਹੈ ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਇਸ ਗੱਲ ਨੂੰ ਲੈ ਕੇ ਚਰਚਾ ਚਾਰੇ ਪਾਸੇ ਛਿੜੀ ਹੋਈ ਹੈ ਤੇ ਜਿਸ ਦੇ ਦੌਰਾਨ ਜਿਹੜੇ ਸਿੱਖ ਇਸ ਗੱਲ ਨੂੰ ਲੈ ਕੇ ਚਿੰਤਾ ਦੇ ਵਿੱਚ ਛਾਏ ਹੋਏ ਨੇ। ਤੇ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਭੁੱਖ ਹੜਤਾਲ ਜਾਰੀ ਹੈ ਅਤੇ ਦੂਜੇ ਪਾਸੇ ਪਰਿਵਾਰ ਨੇ ਵੀ ਭੁੱਖ ਹੜਤਾਲ ਕੀਤੀ ਹੋਈ ਹੈ ਤੇ ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਵੱਲੋਂ ਸਰਕਾਰ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਵੱਡੀ ਮੰਗ ਪੰਜਾਬ ਦੇ ਵਿੱਚ ਲਿਆਉਣ ਦੀ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਹੁਣ ਫਿਰ ਤੋਂ ਸਿੱਖ ਚਿੰਤਤ ਨੇ ਤੇ ਜਿਸ ਦੇ ਦੌਰਾਨ ਦੱਸਿਆ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਨੂੰ ਖੂਨ ਦੀਆਂ ਉਲਟੀਆਂ ਲੱਗੀਆਂ ਨੇ ਤੇ ਕਿਸੇ ਵੀ ਸਮੇਂ ਮੌਤ ਹੋ ਸਕਦੀ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਖਾਲਸਾ ਦਾ ਹੋਰ ਕੀ ਕਹਿਣਾ ਹੈ।
ਕੋਈ ਹਸਪੀਟਲਾਈਜੇਸ਼ਨ ਨਹੀਂ ਹੈ, ਕੋਈ ਚੀਜ਼ ਖਾ ਨਹੀਂ ਰਹੇ ਸਿਵਾਏ ਪਾਣੀ ਤੋਂ, ਹੋਰ ਉਹ ਕੋਈ ਚੀਜ਼ ਪੀ ਨਹੀਂ ਰਹੇ ਤੇ ਇਕੱਲਾ ਪਾਣੀ ਪੀ ਰਹੇ ਨੇ। ਤੇ ਉਹਨਾਂ ਨੇ ਮੈਨੂੰ 11 ਤਰੀਕ ਨੂੰ ਭਾਈ ਸਾਹਿਬ ਨੇ ਆਪ ਕਿਹਾ ਸੀ ਕਿ ਕੋਈ ਵੀ ਜਿਹੜੀ ਹੈਗੀ ਹੈ ਐਸੀ ਗੱਲ ਹੁੰਦੀ ਹੈ, ਮੈਂ ਸਿੱਧੇ ਸਿੱਧੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਉਹ ਦੋਸ਼ ਲਾਉਣਾ ਕਿ ਉਹਦੀ ਜ਼ਿੰਮੇਵਾਰੀ ਹੋ ਭਗਵੰਤ ਮਾਨ ਦੀ। ਤੇ ਬਾਕੀ ਸਿੰਘਾਂ ਨੇ ਵੀ ਭੁੱਖ ਹੜਤਾਲ ਰੱਖੀ ਹੋਈ ਹੈ ਤੇ ਭਾਈ ਸਾਹਿਬ ਜਿਹੜੇ ਨੇ ਬੇਹੱਦ ਕਮਜ਼ੋਰ ਹੋ ਚੁੱਕੇ ਨੇ ਤੇ ਉਹਨਾਂ ਦਾ ਵਜਨ ਜਿਹੜਾ ਬੜਾ ਘਟ ਚੁੱਕਿਆ ਤੇ ਸਹਾਰਾ ਦੇ ਕੇ ਉਹਨਾਂ ਨੂੰ ਉਠਾਉਣਾ ਪੈਂਦਾ ਹੈ। ਕੁਰਸੀ ਤੋਂ ਵੀ ਆਪ ਉੱਠਣ ਦੇ ਉਹ ਕਾਬਲ ਨਹੀਂ ਹਨ। ਤੇ ਮੈਨੂੰ ਉਹਨਾਂ ਨੇ ਇਹ ਵੀ ਦੱਸਿਆ ਕਿ ਭਾਵੇਂ ਕੁਛ ਹੋ ਜੇ, ਉਹ ਗੁਰਬਖਸ਼ ਸਿੰਘ ਖਾਲਸਾ ਨਹੀਂ ਬਣਨਗੇ, ਜਿਹਨੇ ਪਹਿਲਾਂ ਭੁੱਖ ਹੜਤਾਲ ਰੱਖੀ ਸੀ, ਫਿਰ ਛੱਡਤੀ ਸੀ, ਫਿਰ ਉਹ ਛਾਲ ਮਾਰ ਕੇ ਇੱਕ ਬਿਲਡਿੰਗ ਤੋਂ ਤੇ ਫਿਰ ਉਹ ਆਪਣੀ ਆਤਮ ਹੱਤਿਆ ਕੀਤੀ ਸੀ। ਉਹ ਕਹਿੰਦੇ ਜਿਹੜਾ ਪ੍ਰਣ ਮੈਂ ਲੈ ਲਿਆ, ਉਹ ਪ੍ਰਣ ਤੇ ਉਸੇ ਤਰ੍ਹਾਂ ਕਾਇਮ ਰਹੂੰ ਤੇ ਪ੍ਰਸ਼ਨ ਹੀ ਨਹੀਂ ਹੈ ਕਿ ਉਹ ਗੱਲ ਤੋਂ ਬਿਨਾਂ ਜਿਹੜੀ ਹੈ ਜੇਲ੍ਹ ਬਦਲੀ ਤੋਂ ਬਿਨਾਂ ਉਹ ਭੁੱਖ ਹੜਤਾਲ ਛੱਡੀ ਜਾਵੇ। ਜੇਲ੍ਹ ਬਦਲੀ ਜਿਹੜੀ ਆ ਉਹ ਮੁੱਖ ਮੰਗ ਹੈ, ਉਹ ਰਿਹਾਈ ਨਹੀਂ ਮੰਗ ਰਹੇ ਆਪਣੀ, ਜੇਲ੍ਹ ਬਦਲੀ ਮੰਗ ਰਹੇ ਨੇ। ਤੇ ਜੇਲ੍ਹ ਬਦਲੀ ਤੇ ਜੇ ਜੇਲ੍ਹ ਬਦਲੀ ਤੋਂ ਬਿਨਾਂ ਉਹ ਕਿਸੇ ਹੋਰ ਗੱਲ ਤੇ ਉਹ ਜਿਹੜਾ ਹੈ ਉਹ ਸਮਝੌਤਾ ਨਹੀਂ ਕਰਨਗੇ ਤੇ ਆਪਦੀ ਕੁਰਬਾਨੀ ਦੇ ਜਾਣਗੇ।
ਸੋ ਇਹ ਹਾਲਤ ਜਿਹੜੀ ਨੋਟਿਸ ਦੇ ਵਿੱਚ ਲਿਆਂਦੀ ਹੈ, 11 ਅਕਤੂਬਰ ਨੂੰ ਉਹਨਾਂ ਨੇ ਮੈਨੂੰ ਇਹ ਵੀ ਦੱਸਿਆ ਮੇਰੀ ਮੁਲਾਕਾਤ ਦੇ ਦੌਰਾਨ ਕਿ ਜੀ ਉਹਨਾਂ ਨੇ ਸਾਨੂੰ ਜੇਲ੍ਹ ਵਾਲੇ ਕਹਿੰਦੇ ਹੈ ਬਈ ਪੰਜਾਬ ਸਰਕਾਰ ਸਾਨੂੰ ਕਹਿ ਰਹੀ ਹੈ ਥਰੂ ਡੀਸੀ ਅੰਮ੍ਰਿਤਸਰ ਕਿ ਇਹ ਅਸੀਂ ਇਹਨਾਂ ਤੇ ਭੁੱਖ ਹੜਤਾਲ ਰੱਖਣ ਦਾ ਕੇਸ ਬਣਾ ਲਾਂਗੇ, ਆਤਮ ਹੱਤਿਆ ਕਰਨ ਦਾ, ਵੀ ਆਤਮ ਹੱਤਿਆ ਦੀ ਕੋਸ਼ਿਸ਼ ਕਰਦੇ ਆ, ਅਸੀਂ ਉਹ ਕੇਸ ਬਣਾ ਲਾਂਗੇ। ਉਹਨਾਂ ਨੇ ਕਿਹਾ ਕਿ ਇਹ ਜਿਹੜਾ ਸਾਡਾ ਜਨਮ ਸਿੱਧ ਅਧਿਕਾਰ ਹੈ, ਆਓ ਜੀ ਆਓ ਸੰਧੂ ਸਾਹਿਬ ਆਜੋ ਇੱਧਰ, ਇਹ ਸਾਡਾ ਜਨਮ ਸਿੱਧ ਅਧਿਕਾਰ ਹੈ ਤੇ ਇਹ ਜਿਹੜਾ ਹੈਗਾ ਉਹ ਸਾਨੂੰ ਰੱਖਣ ਦਾ, ਭੁੱਖ ਹੜਤਾਲ ਰੱਖਣ ਦਾ ਅਧਿਕਾਰ ਹੈ ਤੇ ਉਹ ਕੇਸਾਂ ਤੋਂ ਨਹੀਂ ਡਰਦੇ। ਅੱਛਾ, ਜਿਹੜੀ ਮੈਂ ਜ਼ਿੰਮੇਵਾਰੀ ਨਾਲ ਸਟੇਟਮੈਂਟ ਦਿੱਤੀ ਹੈ ਵੀ ਅਤੀ ਨਾਜ਼ੁਕ ਹੈ ਉਹਨਾਂ ਦੀ ਇਸ ਸਮੇਂ ਸਥਿਤੀ, ਖੂਨ ਦੀ ਉਲਟੀ ਆਈ ਹੈ, ਉਹਨਾਂ ਦੀ ਵਾਈਫ ਦੇ ਸਾਹਮਣੇ ਆਈ ਹੈ ਤੇ ਭਾਈ ਸਾਹਿਬ ਦੀ ਮੌਤ ਕਿਸੇ ਵੇਲੇ ਵੀ, ਉਹਨਾਂ ਦੀ ਸ਼ਹੀਦੀ ਜਿਹੜੀ ਹੈ ਉਹ ਕਿਸੇ ਸਮੇਂ ਵੀ ਸੰਭਵ ਹੈ। ਇਹ ਮੈਂ ਪੂਰੇ ਆ ਜਿਹੜਾ ਇਹਨਾਂ ਨੂੰ ਆ ਦੇ ਦਿਓ ਇੱਕ ਅਥਾਰਟੀ ਲੈਟਰ ਭਾਈ ਅੰਮਿ੍ਤਪਾਲ ਸਿੰਘ ਵੱਲੋਂ, ਤੇ ਇਹ ਜਿਹੜੀ ਹੈਗੀ ਹੈ ਉਹਨਾਂ ਦੀ ਜਿਹੜੀ ਆਈ ਹੈ, ਇਹ ਬੜਾ ਗੰਭੀਰ ਮਸਲਾ ਹੈ। ਇਹ ਮਸਲਾ ਇਤਿਹਾਸਕ ਐਸਾ ਮਸਲਾ ਹੈ ਜਿਸ ਦਾ ਪਿੱਛੋਂ ਕੋਈ ਇਲਾਜ ਨਹੀਂ ਹੋਣਾ। ਸਮੇਂ ਸਿਰ ਜੇ ਕੋਈ ਮੁੱਖ ਮੰਤਰੀ ਕੋਈ ਐਕਟੀਵਿਟੀ ਕਰਦਾ, ਕੋਈ ਇਸ ਦੇ ਬਾਰੇ ਫੈਸਲਾ ਲੈਂਦਾ ਤੇ ਨਹੀਂ, ਇਹ ਅਤ ਗੰਭੀਰ ਮਸਲਾ ਹੈ। ਭਾਈ ਸਾਹਿਬ ਦੇ ਤੇ ਜਿਹੜੇ ਉਹਨੇ ਸੁਪਰਡੈਂਟ ਨੂੰ ਗ੍ਰਿਫਤਾਰੀ ਕਰੀ ਹੈ, ਉਹ ਜੇਲ੍ਹ ਦਾ ਸੁਪਰਡੈਂਟ ਫੜਿਆ ਤੇ ਹੋਰ ਫੜਿਆ, ਤੇ ਉਹ ਪਹਿਲਾਂ ਉਹਨੇ ਲਿਖ ਕੇ ਦਿੱਤਾ ਸੀ ਕਿ ਇਹ ਕੀ ਕਹਿੰਦੇ ਹੁੰਦੇ ਨੇ, ਇਹਨਾਂ ਦੇ ਕੋਈ ਚੀਜ਼ ਨਹੀਂ ਫੜੀ ਗਈ, ਪਰੰਤੂ ਪਹਿਲਾਂ ਉਹ ਲਵਾਏ ਵੀ ਉਸੇ ਨੇ ਸੀ ਆਈਬੀ ਨੂੰ, ਅੱਜ ਇਹ ਇੱਥੇ ਪੰਜਾਬ ਸਰਕਾਰ ਨੂੰ ਮਨਜ਼ੂਰੀ ਦੇ ਕੇ। ਤੋ ਉਹ ਤਾਂ ਇਹਨਾਂ ਦੀ ਆਪਦੀ ਟਸਲ ਹੈ ਜਿਹੜੀ ਹੈਗੀ ਹੈ ਵੀ ਤੁਸੀਂ ਸਾਡੀ ਅਥਾਰਟੀ ਨੂੰ ਕਿਉਂ ਚੈਲੰਜ ਕੀਤਾ। ਭਾਈ ਸਾਹਿਬ ਨਾਲ ਉਹਦਾ ਕੋਈ ਤਲਕ ਨਹੀਂ ਉਸ ਚੀਜ਼ ਦਾ। ਸੋ ਇਹ ਜਿਹੜੀ ਹੈ ਇਸ ਨੂੰ ਹੋਰ ਜ਼ਿਆਦਾ ਨਾ ਲੰਬਾ ਲੈਂਦੇ ਹੋਏ ਇਸ ਗੱਲ ਨੂੰ, ਤੇ ਆਹ ਜਿਹੜੀ ਦਿੱਤੀ ਹੈ ਇਹ ਜਿਹੜੀ ਹੈ ਇੱਕ ਅੰਗਰੇਜ਼ੀ ਦਾ, ਉਹ ਅੰਗਰੇਜ਼ੀ ਦਾ ਪੜ੍ਹ ਕੇ ਸੁਣਾ ਦਈਏ। ਉੱਥੇ ਆਪਣੇ ਜੇਲ੍ਹ ਸੁਪਰਡੈਂਟ ਨੇ ਅਟੈਸਟ ਕਰਕੇ ਦਿੱਤਾ ਹੈ ਤੇ ਉਹ ਡੀਸੀ ਅੰਮ੍ਰਿਤਸਰ ਨੂੰ ਵੀ ਭੇਜਤਾ, ਡੀਸੀ ਅੰਮ੍ਰਿਤਸਰ ਨੇ ਚੀਫ ਸੈਕਟਰੀ ਨੂੰ ਭੇਜਤਾ, ਮੁੱਖ ਮੰਤਰੀ ਨੂੰ ਭੇਜਤਾ ਵੀ ਇਕੱਲੇ ਮਕੱਲੇ ਭਾਈ ਅੰਮਿ੍ਤਪਾਲ ਸਿੰਘ ਵੱਲੋਂ ਮੈਨੂੰ ਹੀ ਅਧਿਕਾਰ ਹੈ ਕੋਈ ਪ੍ਰੈਸ ਕਾਨਫਰੰਸ ਕਰਨ ਦਾ, ਕਿਸੇ ਅਫਸਰ ਨਾਲ ਗੱਲ ਕਰਨ ਦਾ, ਮੁੱਖ ਮੰਤਰੀ ਨਾਲ ਗੱਲ ਕਰਨ ਦਾ, ਸਰਕਾਰ ਨਾਲ ਗੱਲ ਕਰਨ ਦਾ, ਕਿਸੇ ਰਾਜੀਨਾਮੇ ਤੇ ਪਹੁੰਚਣ ਦਾ, ਕਿਸੇ ਸਿੱਟੇ ਤੇ ਪਹੁੰਚਣ ਦਾ, ਹੋਰ ਕਿਸੇ ਨੂੰ ਕੋਈ ਅਧਿਕਾਰ ਨਹੀਂ। ਜਿੰਨਾ ਚਿਰ ਉਹ ਜੇਲ੍ਹ 'ਚ ਨੇ ਉਹਨਾਂ ਵੱਲੋਂ ਮੈਂ ਹੀ ਐਕਟ ਕਰ ਸਕਦਾ, ਹੋਰ ਕੋਈ ਐਕਟ ਨਹੀਂ ਕਰ ਸਕਦਾ। ਦੇਖੋ ਜੀ, ਬਾਕੀ ਦੀ ਹਾਲਤ ਜਿਹੜੀ ਹੈਗੀ ਹੈ ਉਹ ਵੀ ਮੈਨੂੰ ਮਿਲੇ ਸੀ ਜੇਲ੍ਹ ਦੇ ਵਿੱਚ, ਲਗਭਗ ਬਹੁਤਿਆਂ ਦੇ ਦਰਸ਼ਨ ਹੋਏ ਇੱਕ ਦੋ ਨੂੰ ਛੱਡ ਕੇ। ਉਹਨਾਂ ਦੀ ਹਾਲਤ ਵੀ ਖਰਾਬ ਹੈ, ਪਰ ਭਾਈ ਸਾਹਿਬ ਦੀ ਅਤਿ ਨਾਜ਼ੁਕ ਹੈ ਕਿਉਂਕਿ ਖੂਨ ਦੀ ਉਲਟੀ ਆ ਗਈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੰਗਰੇਜ਼ੀ ਚ ਹੈ ਜੀ, ਇਹਦੇ ਤੇ ਜੇਲ੍ਹ ਸੁਪਰਡੈਂਟ ਦੇ ਦਸਤਖਤ ਹੋਏ ਹੋਏ ਹੈ। ਉਹਨੇ ਅੱਗੇ ਡੀਸੀ ਨੂੰ ਭੇਜੀ ਹੋਈ ਹੈ। I would like to inform Sikh Sangat that Sardar Rajdev Singh Khalsa is my lawyer. He often comes to meet me at prison, so I appoint him my official spokesperson. He is authorized to convey the message and negotiate with the authority. With thanks, Bhai Amritpal Singh, Dibrugarh Central Jail. ਆ ਦਸਤਖਤ ਨੇ, ਇਹ ਜੇਲ੍ਹ ਸੁਪਰਡੈਂਟ ਨੇ ਲਿਖਿਆ ਜੀ, "Copy of the same has been sent to Deputy Commissioner Amritsar, Punjab on 11/3/2024 via email." ਥੱਲੇ ਦਸਤਖਤ ਨੇ ਜੀ ਜੇਲ੍ਹ ਸੁਪਰਡੈਂਟ ਦੇ ਕਿ ਮੇਰੀ ਹਾਜ਼ਰੀ 'ਚ ਦਸਤਖਤ ਕੀਤੇ ਆ ਭਾਈ ਸਾਹਿਬ ਨੇ।